ਅੰਤਰਰਾਸ਼ਟਰੀ ਯੋਗ ਪੂਰੇ ਦੁਨੀਆ 'ਚ ਮਨਾਇਆ ਜਾ ਰਿਹਾ ਹੈ ਔਰ ਸਮਾਣਾ ਦੇ ਵਿੱਚ ਵੀ ਅੱਜ ਯੋਗ ਦਿਵਸ ਤੇ ਪਤੰਜਲੀ ਯੋਗ ਸੰਸਥਾਨ ਵੱਲੋਂ ਯੋਗ ਦਿਵਸ ਮਨਾਇਆ ਜਾ ਰਿਹਾ। ਇਸ ਮੌਕੇ ਤੇ ਗੱਲਬਾਤ ਕਰਦੇ ਰਜਤ ਜੀ।
ਅੱਜ ਅੰਤਰਰਾਸ਼ਟਰੀ ਯੋਗ ਦਿਵਸ ਮਨਾਇਆ ਜਾ ਰਿਹਾ ਹੈ ਸਮਾਣਾ ਸ਼ਹਿਰ ਦੇ ਵਿੱਚ, ਜੋ ਕਿ ਆਪਾਂ ਦੇਖ ਹੀ ਰਹੇ ਹਾਂ। ਆਪਣੇ ਸਵਸਥ ਨੂੰ ਰੱਖਣ ਦੇ ਲਈ ਤਾਂ ਯੋਗ ਆਪਣੇ ਸਰੀਰ ਦੇ ਲਈ ਬਹੁਤ ਜ਼ਰੂਰੀ ਹੈ। ਜਿਵੇਂ ਕਿ ਆਪਣੀ ਦਿਨਚਰਿਆ ਬਹੁਤ ਜ਼ਿਆਦਾ ਬਿਜੀ ਹੋ ਚੁੱਕੀ ਹੈ, ਆਪਾਂ ਆਪਣੇ ਕੰਮਾਂ ਤੋਂ ਇੰਨੇ ਬਿਜੀ ਹੋ ਚੁੱਕੇ ਹਾਂ ਕਿ ਅੱਜ ਆਪਾਂ ਸਿਰਫ ਪੈਸੇ ਕਮਾਉਣ ਦੀ ਮਸ਼ੀਨ ਬਣ ਚੁੱਕੇ ਹਾਂ, ਲੇਕਿਨ ਆਪਾਂ ਆਪਣੇ ਸਰੀਰ ਕੰਨੀ ਧਿਆਨ ਨਹੀਂ ਰੱਖਦੇ। ਲੇਕਿਨ ਇੱਕ ਯੋਗਾ ਹੀ ਐਸਾ ਹੈ ਜੋ ਆਪਾਂ ਸਵੇਰੇ ਦਸ ਤੋਂ ਪੰਦਰਾਂ ਮਿੰਟ ਆਪਣੇ ਸਰੀਰ ਉੱਤੇ ਲਗਾ ਕੇ ਆਪਾਂ ਸਾਰਾ ਦਿਨ ਸਵਸਥ ਰਹਿ ਸਕਦੇ ਹਾਂ।
ਯੋਗ ਦਿਵਸ, ਯੋਗ ਸਾਰਿਆਂ ਨੂੰ ਕਰਨਾ ਚਾਹੀਦਾ ਜੀ। ਅੱਜ ਅਸੀਂ ਮੈਡੀਸਨ ਦੇ ਉੱਤੇ ਜ਼ਿਆਦਾ ਡਿਪੈਂਡ ਕਰਦੇ, ਸਿਰ ਦਰਦ ਹੁੰਦਾ ਤਾਂ ਮੈਡੀਸਨ ਲੈ ਲੈਣੀ ਹੈ, ਕੋਈ ਹੋਰ ਪ੍ਰੋਬਲਮ ਹੁੰਦੀ ਹੈ ਤਾਂ ਮੈਡੀਸਨ ਲੈ ਲੈਣੀ, ਪਰ ਅਸੀਂ ਯੋਗਾ ਦੇ ਜਾਂ ਐਕਸਰਸਾਈਜ਼ ਵੱਲ ਬਿਲਕੁਲ ਧਿਆਨ ਨਹੀਂ ਦਿੰਦੇ। ਯੋਗ ਸਾਰਿਆਂ ਨੂੰ ਕਰਨਾ ਚਾਹੀਦਾ।
ਆਪ ਬਸ।
ਵੈਸੇ ਤਾਂ ਰੈਗੂਲਰ ਹੀ ਅਸੀਂ ਕਿੰਨੇ ਸਾਲਾਂ ਤੋਂ ਦੇਖਦੇ ਆ ਰਹੇ ਹਾਂ, ਸਾਡੇ ਵੱਡੇ ਵੀਰ ਜੀ ਰਜਿੰਦਰ ਜੀ, ਜੋ ਕਿ ਰੈਗੂਲਰ ਉਰੇ ਇਹ ਦਿਨਾਂ ਦੇ ਵਿੱਚ ਜੂਨ ਦੇ ਵਿੱਚ ਸਪੈਸ਼ਲ ਬੱਚਿਆਂ ਦੇ ਲਈ ਵੀ, ਚਲੋ ਬੜਿਆਂ ਦੇ ਲਈ ਵੀ ਯੋਗਾ ਕਲਾਸ ਲਗਾਉਂਦੇ ਨੇ। ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਨੂੰ ਹਾਲਾਤ ਪਤਾ ਹੀ ਨੇ। ਸਰਹੰਦ ਦੇ ਕੋਲ ਆਪਾਂ ਰੋਜ਼ ਹੀ ਸੁਣ ਰਹੇ ਹਾਂ, ਪੈਂਤੇ ਪਿੰਡ ਹੈ ਕੋਈ ਜਿੱਥੇ ਕਹਿੰਦੇ ਪਾਣੀ ਖਤਮ ਹੋ ਗਿਆ। ਪਾਣੀ ਖਤਮ ਦਾ ਮਤਲਬ ਇਹ ਨਹੀਂ ਹੁੰਦਾ ਕਿ ਧਰਤੀ 'ਚੋਂ ਪਾਣੀ ਖਤਮ ਹੋ ਗਿਆ, ਨੀਚੇ ਚਲਾ ਗਿਆ। ਜਿੰਨਾ ਆਪਾਂ ਸਮਰਸੀਬਲ ਦਾ ਬੋਰ ਕੀਤਾ ਹੋਇਆ ਸੀ, ਉਹਨਾਂ ਨੇ ਸਾਰੇ ਬੋਰਾਂ ਨੇ ਪਾਣੀ ਚੱਕਣ ਤੋਂ ਜਵਾਬ ਦਿੱਤਾ, ਇੰਨਾ ਡਾਊਨ ਹੋ ਚੁੱਕਿਆ।
ਤੁਸੀਂ ਤਾਂ ਯੋਗ ਦੀ ਟ੍ਰੇਨਿੰਗ ਦੇ ਰਹੇ ਹੋ ਬੱਚਿਆਂ ਨੂੰ, ਕਿਆ ਕਹੋਗੇ, ਯੋਗ ਦੀ ਕੀ ਜ਼ਰੂਰਤ ਹੈ ਅੱਜ ਦੀ?
ਅੱਜ ਇੱਕੀ ਜੂਨ ਹੈ, ਅੱਜ ਇੰਟਰਨੈਸ਼ਨਲ ਯੋਗਾ ਡੇ ਹੈ, ਜਿਹੜਾ ਕਿ ਸਾਡੇ ਪ੍ਰਾਈਮ ਮਿਨਿਸਟਰ ਨੇ ਤੇ ਸਾਡੇ ਸਵਾਮੀ ਜੀ ਨੇ ਯੋਗਾ ਦੀ ਇੰਪੋਰਟੈਂਸ ਨੂੰ ਅੱਗੇ ਵਧਾਉਣ ਲਈ ਇਹ ਦਿਨ ਨਿਰਧਾਰਿਤ ਕੀਤਾ ਅਤੇ ਇਹ ਪੂਰੇ ਵਿਸ਼ਵ ਦੇ ਵਿੱਚ ਅੱਜ ਇੱਕੀ ਜੂਨ ਨੂੰ ਯੋਗਾ ਦਿਵਸ ਮਨਾਇਆ ਜਾਂਦਾ। ਸਾਨੂੰ ਸਿਰਫ ਇਸ ਦਿਨ ਨਹੀਂ, ਸਗੋਂ ਦੀ ਹਰ ਰੋਜ਼ ਯੋਗਾ ਨੂੰ ਆਪਣੀ ਲਾਈਫ ਦੇ ਵਿੱਚ ਸ਼ਾਮਿਲ ਕਰਨਾ ਚਾਹੀਦਾ। ਇਹ ਆਪਣੀ ਹੈਲਥ ਦੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਜਿਵੇਂ ਅੱਜ ਕੱਲ੍ਹ ਐਜੂਕੇਸ਼ਨ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ ਬੱਚਿਆਂ ਲਈ, ਉਸ ਤੋਂ ਵੀ ਵੱਧ ਆਪਣੀ ਹੈਲਥ ਜ਼ਿਆਦਾ ਇੰਪੋਰਟੈਂਟ ਹੈ ਅਤੇ ਸਾਨੂੰ ਰੋਜ਼ ਐਟਲੀਸਟ ਦਸ ਮਿੰਟ ਰੋਜ਼ ਯੋਗਾ ਕਰਨਾ ਚਾਹੀਦਾ ਖੁੱਲ੍ਹੇ ਆਸਮਾਨ।
ਅੱਜ ਜੋ ਅੰਤਰਰਾਸ਼ਟਰੀ ਯੋਗ ਦਿਵਸ ਸੀ, ਉਹ ਪਬਲਿਕ ਕਾਲਜ ਦੇ ਵਿੱਚ N S S department, N C C department ਦੇ ਵੱਲੋਂ ਜਿਹੜਾ ਹੈ ਮਨਾਇਆ ਗਿਆ, ਜਿਹਦੇ ਵਿੱਚ ਸਾਡੇ ਕੋਲੇ ਜਿਹੜਾ ਦੋ ਸੌ ਤੋਂ ਵੱਧ ਜਿਹੜੇ ਵਿਦਿਆਰਥੀ ਵਲੰਟੀਅਰ ਪਹੁੰਚੇ ਹੋਏ ਸੀਗੇ। ਬੜਾ ਉਤਸ਼ਾਹ ਸੀ ਵਿਦਿਆਰਥੀਆਂ ਦੇ ਵਿੱਚ ਅਤੇ ਇਸ ਦੇ ਮੌਕੇ ਅਸੀਂ ਵਿਦਿਆਰਥੀਆਂ ਨੂੰ ਇਹੀ ਮੈਸੇਜ ਦਿੱਤਾ ਕਿ ਸਾਨੂੰ ਆਪਣੇ ਸਰੀਰ ਨੂੰ ਤੰਦਰੁਸਤ ਰੱਖਣ ਦੇ ਲਈ ਅਸੀਂ ਯੋਗ ਨੂੰ ਅਪਣਾਈਏ ਆਪਣੀ ਜ਼ਿੰਦਗੀ ਦੇ ਵਿੱਚ, ਕਿਉਂਕਿ ਪੁਰਾਤਨ ਸਮੇਂ ਦੇ ਵਿੱਚ ਜਿਹੜਾ ਹੈ ਯੋਗ ਦੇ ਨਾਲ ਹੀ ਸਰੀਰ ਨੂੰ ਤੰਦਰੁਸਤ ਰੱਖਿਆ ਜਾਂਦਾ ਸੀ। ਇਸ ਲਈ ਫਿਊਚਰ ਦੇ ਵਿੱਚ, ਭਵਿੱਖ ਦੇ ਵਿੱਚ ਆਪਣੀ ਤੰਦਰੁਸਤੀ ਦਾ ਰਾਜ ਅਸੀਂ ਯੋਗ ਨੂੰ ਅਡਾਪਟ ਕਰੀਏ।
ਇਹ ਜ਼ਿੰਦਗੀ ਦੇ ਵਿੱਚ ਜ਼ਰੂਰਤ ਹੀ ਜ਼ਰੂਰਤ ਹੈ ਇਹਦੀ, ਕਿਉਂਕਿ ਯੋਗਾ ਜਿਹੜੀ ਹੈ ਇੱਕ ਆਰਟ ਆਫ ਲਿਵਿੰਗ ਹੈ। ਇਹਨੂੰ ਸਾਨੂੰ ਅਗਰ ਅਸੀਂ ਰੋਜ਼ ਯੋਗਾ ਕਰਦੇ ਹਾਂ ਤਾਂ ਸਾਡਾ ਸਰੀਰ ਅਤੇ ਮਨ ਜਿਹੜੇ ਨੇ ਦੋਨੋਂ ਹੀ ਸਵਸਥ ਰਹਿੰਦੇ ਨੇ।
ਯੋਗ ਦਾ ਮਤਲਬ ਇਹ ਨਹੀਂ ਹੁੰਦਾ ਕਿ ਇਕੱਲਾ ਸਰੀਰ ਸਵਸਥ ਰੱਖਣਾ, ਇਸ ਦੇ ਨਾਲ ਤੁਹਾਡੇ ਮਨ ਦੀ ਵੀ ਤੰਦਰੁਸਤੀ ਹੈ ਜਿਹੜੀ ਉਹ ਉਹ ਵੀ ਨਾਲ ਨਾਲ ਜਿਹੜੀ ਹੈ ਉਹ ਆਉਂਦੀ ਹੈ। ਤਾਂ ਇਹ ਜਿਹੜਾ ਸਾਡਾ ਅੰਤਰਰਾਸ਼ਟਰੀ ਜਿਹੜਾ ਯੋਗ ਦਿਵਸ ਹੈ, ਉਹ ਅਸੀਂ ਹਰ ਸਾਲ ਹੀ ਕਾਲਜ ਦੇ ਵਿੱਚ ਜਿਹੜੇ N S S N C C ਵਿਭਾਗ ਨੇ, ਉਹਨਾਂ ਵੱਲੋਂ ਮਨਾਇਆ ਜਾਂਦਾ। ਅਤੇ ਇਸ ਦੇ ਦੁਆਰਾ ਅਸੀਂ ਵਿਦਿਆਰਥੀਆਂ ਨੂੰ ਵੀ ਇਹੀ ਮੈਸੇਜ ਦਿੰਦੇ ਹਾਂ ਕਿ ਤੁਸੀਂ ਜ਼ਿੰਦਗੀ ਦੇ ਵਿੱਚ ਜੇ ਸਵਸਥ ਹੋ ਤਨ ਤੋਂ ਵੀ ਮਨ ਤੋਂ, ਤਾਂ ਹੀ ਸਾਡਾ ਦੇਸ਼ ਤਰੱਕੀ ਕਰੇਗਾ ਅਤੇ ਇਸ ਲਈ ਅਸੀਂ ਅੱਜ ਇਹ ਯੋਗਾ ਦਿਵਸ ਮਨਾਇਆ।
ਠੀਕ।
ਸਰ, ਜਿਹੜਾ ਅੱਜ ਇੰਟਰਨੈਸ਼ਨਲ ਯੋਗ ਡੇ ਮਨਾਇਆ ਜਾਂਦਾ, ਪੂਰੇ ਵਰਲਡ ਦੇ ਵਿੱਚ ਮਨਾਇਆ ਜਾਂਦਾ ਅਤੇ ਇਹਦਾ ਬਹੁਤ ਹੀ ਇੰਪੋਰਟੈਂਸ ਹੈ ਸਾਡੀ ਲਾਈਫ ਦੇ ਵਿੱਚ। ਜਿਵੇਂ ਅੱਜ ਕੱਲ੍ਹ ਬਿਮਾਰੀਆਂ ਚੱਲ ਰਹੀਆਂ ਨੇ ਜਾਂ ਕੋਈ ਐਕਟਿਵਨੈਸ ਨਹੀਂ ਹੈਗੀ, ਯੋਗਾ ਇੱਕ ਇਸ ਤਰ੍ਹਾਂ ਦੀ ਚੀਜ਼ ਹੈ ਜਿਹੜੀ ਮਤਲਬ ਐਕਸਰਸਾਈਜ਼ ਹੈ, ਜਿਸ ਦੇ ਨਾਲ ਸਾਰੀਆਂ ਸਰੀਰ ਦੀਆਂ ਬਿਮਾਰੀਆਂ ਦੂਰ ਕੀਤੀਆਂ ਜਾ ਸਕਦੀਆਂ ਨੇ ਅਤੇ ਵੱਡੇ ਤੋਂ ਵੱਡੀਆਂ ਬਿਮਾਰੀਆਂ, ਜਿਹੜਾ ਸਰੀਰ ਜੜ੍ਹ ਹੈ, ਉਹ ਐਕਟਿਵ ਹੋ ਜਾਂਦਾ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.